ਹਾਂਜੀ, ਅੱਜ ਆਪਾਂ ਲੈ ਕੇ ਆਏ ਹਾਂ ਆਦਿਆ ਕੰਪਨੀ ਦਾ ਜਾਮ ਲੇਜ਼ਰ ਕੱਪੜਾ ਜੀ। ਬਹੁਤ ਹੀ ਸੋਹਣਾ ਆਰਟੀਕਲ ਹੈ ਜੀ, ਵਰਕ ਹੋਇਆ ਹੋਇਆ। ਘੇਰੇ ਉੱਪਰ ਦੇਖੋ ਜੀ, ਘੇਰਾ ਦੇਖੋ, ਬਹੁਤ ਸੋਹਣਾ ਕੱਟ ਵਰਕ ਕੀਤਾ ਹੋਇਆ। ਛੇ ਕਲਰ ਨੇ, ਛੇ ਕਲਰ ਪੂਰੇ ਸ਼ਾਨਦਾਰ ਨੇ। ਇੱਕ ਕਲਰ ਆਪਾਂ ਨੂੰ ਖੋਲ ਕੇ ਚੈੱਕ ਕਰਾਉਣੇ ਜੀ। ਲਓ ਜੀ, ਕਲਰ ਚੈੱਕ ਕਰੋ, ਮੋਰ ਪੰਖੀ ਆ ਜੀ। ਲਓ ਜੀ, ਫਰੰਟ ਦੇਖੋ ਜੀ, ਕੱਢਿਆ ਹੋਇਆ ਸਾਰਾ ਜੀ। ਛੇ ਕਲਰ ਨੇ, ਛੇ ਕਲਰ ਪੂਰੇ ਸ਼ਾਨਦਾਰ ਨੇ ਜੀ। ਨਾਲ ਬਾਟਮ ਆ ਗਈ ਪਲੇਨ ਜੀ, ਪਲੇਨ ਬਾਟਮ ਆ ਗਈ ਰਿਆਉਣ ਦੀ ਜੀ। ਨਾਲ ਦੁਪੱਟਾ ਪਿਓਰ ਦਾ ਜੀ। ਲੋ ਚੈੱਕ ਕਰੋ, ਦੁਪੱਟਾ ਪਿਓਰ ਦਾ ਜੀ। ਛੇ ਕਲਰ ਨੇ, ਛੇ ਕਲਰ ਪੂਰੇ ਸ਼ਾਨਦਾਰ ਨੇ। ਅਠਾਰਾਂ ਸੌ ਦੋ ਹਜ਼ਾਰ ਵਾਲਾ ਸੂਟ ਸਿਰਫ ਬਾਰਾਂ ਸੌ ਦਾ ਜੀ। ਇੱਕ ਸੂਟ ਦੀ ਸ਼ਿਪਿੰਗ ਹੈਗੀ ਪੰਜਾਹ ਜੀ। ਲਓ ਜੀ, ਦੂਜਾ ਕਲਰ ਇਹਦੇ ਵਿੱਚ ਪਰਪਲ ਆ ਗਿਆ ਜੀ। ਲਓ ਜੀ, ਅਗਲਾ ਕਲਰ ਆ ਗਿਆ ਬਲੈਕ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲਓ, ਤੁਹਾਨੂੰ WhatsApp order ਕਰ ਦਿਓ ਜੀ। ਸਕਰੀਨ ਉੱਪਰ ਨੰਬਰ ਦਿੱਤਾ ਹੋਇਆ। ਲਓ ਜੀ, ਮਹਿਰੂਨ ਕਲਰ ਆ ਗਿਆ ਜੀ, ਮਸਟਰਡ ਆ ਗਿਆ ਜੀ, ਗ੍ਰੀਨ ਆ ਗਿਆ। ਛੇ ਕਲਰ ਨੇ, ਛੇ ਕਲਰ ਪੂਰੇ ਸ਼ਾਨਦਾਰ ਨੇ। ਅਠਾਰਾਂ ਸੌ ਦੋ ਹਜ਼ਾਰ ਵਾਲਾ ਸੂਟ ਸਿਰਫ ਬਾਰਾਂ ਸੌ ਦਾ। ਇੱਕ ਸੂਟ ਦੀ ਸ਼ਿਪਿੰਗ ਹੈਗੀ ਪੰਜਾਹ ਜੀ। ਲਓ ਜੀ, ਚੈੱਕ ਕਰੋ।